ਪਉੜੀ। ਬਜਰ ਕਪਾਟ ਕਾਇਆ ਗੜ੍ਹ ਭੀਤਰ ਕੂੜ ਕੁਸਤ ਅਭਿਮਾਨੀ। ਭਰਮ ਭੂਲੇ ਨਦਰ ਨ ਆਵਨੀ ਮਨਮੁਖ ਅੰਧ ਅਗਿਆਨੀ।
ਇਹ ਬੱਜਰ ਲਫ਼ਜ਼ ਬੋਲਦੇ ਨੇ, ਬੱਜਰ ਲਫ਼ਜ਼ ਨਹੀਂ ਹੈ।
ਅੱਛਾ ਜੀ।
ਬੱਜਰ ਨੂੰ ਇੰਦਰ ਨਾਲ ਜੋੜਦੇ ਨੇ, ਬਜਰ ਹੈ। ਬਜਰ ਉਹਨੂੰ ਕਹਿੰਦੇ ਨੇ ਜਿਹਨੂੰ ਜਰਾ ਰੋਗ ਤੋਂ ਰਹਿਤ ਹੈ। ਜਿਹੜਾ ਪੁਰਾਣਾ ਨਹੀਂ ਹੁੰਦਾ ਉਹ ਬਜਰ ਹੈ। ਬਜਰ, ਜਰਾ ਰੋਗ ਨਹੀਂ ਲੱਗਦਾ, ਜਰਾ ਰੋਗ ਤੋਂ ਰਹਿਤ ਹੈ। ਜੋ ਪੁਰਾਣਾ ਨਹੀਂ ਹੁੰਦਾ ਬਜਰ ਹੈ।
ਠੀਕ ਹੈ ਜੀ।
ਦੋ ਚੀਜ਼ਾਂ ਬਜਰ ਨੇ, ਸੱਚ ਵੀ ਬਜਰ ਹੈ, ਭਰਮ ਵੀ ਬਜਰ ਹੈ। ਭਰਮ ਵੀ ਪੁਰਾਣਾ ਨਹੀਂ ਹੁੰਦਾ, ਐ ਨਹੀਂ ਹੈਗਾ ਵੀ ਚੱਲ ਆਪੇ ਪੁਰਾਣਾ ਹੋ ਕੇ ਭਰਮ ਚਲਿਆ ਜਾਊ। ਭਰਮ ਦਾ ਇਲਾਜ ਕੀ ਕਰਨਾ, ਪੁਰਾਣਾ ਹੋ ਕੇ ਆਪੇ ਢਹਿ ਢੇਰੀ ਹੋ ਜੂ। ਇਹ ਜਿਹੜੇ ਭਰਮ ਦੇ ਕਪਾਟ ਨੇ, ਬਜਰ ਨੇ, ਵੀ ਪੁਰਾਣੇ ਨਹੀਂ ਹੁੰਦੇ, ਆਪੇ ਨਹੀਂ ਖੁੱਲ੍ਹ ਜਾਣਾ ਇਹਨਾਂ ਨੇ ਕਦੇ ਵੀ। ਜਿੰਨੀਆਂ ਮਰਜ਼ੀ ਕਰੋੜਾਂ ਚਾਹੇ ਸਾਲ ਜੂਨੀਆਂ ਭੁਗਤ ਲੈ। ਬਜਰ ਕਪਾਟ। ਹਾਂਜੀ।
ਬਜਰ ਕਪਾਟ ਕਾਇਆ ਗੜ੍ਹ ਭੀਤਰ ਕੂੜ ਕੁਸਤ
ਕਾਇਆ ਗੜ੍ਹ ਭੀਤਰ, ਕਾਇਆ ਗੜ੍ਹ ਭੀਤਰ ਅੰਦਰ ਨੇ, ਇਹ ਹਿਰਦੇ ਵਿੱਚ ਨੇ। ਕਿਹਦੇ? ਬੁੱਧੀ ਦੇ ਅਰ ਖਸਮ ਦੇ ਵਿਚਾਲੇ। ਹਰ ਦੇ ਅਰ ਬੁੱਧੀ ਦੇ ਵਿਚਾਲੇ ਨੇ ਇਹ। ਅੰਦਰ ਹਰ ਹੈ ਨਾ।
ਹਾਂਜੀ।
ਘਟ ਘਟ ਮਹਿ ਹਰਿ ਜੂ ਬਸੈ।
ਠੀਕ ਹੈ।
ਹਰ ਦੇ ਅਰ ਬੁੱਧੀ ਦੇ ਵਿਚਾਲੇ ਨੇ ਇਹ ਬਜਰ ਕਪਾਟ ਦੋਵਾਂ ਦੇ।
ਕਾਇਆ ਗੜ੍ਹ ਭੀਤਰ ਕੂੜ ਕੁਸਤ ਅਭਿਮਾਨੀ।
ਇਸ ਕਰਕੇ ਤਾਂ ਕੂੜ ਹੈ, ਝੂਠ ਹੈ ਕਪਾਟ ਦੀ। ਜਿੱਧਰ ਹਨੇਰਾ ਉਧਰ ਕੂੜ ਹੈ, ਝੂਠ ਹੈ, ਕੂੜਾ ਉਧਰ ਹੀ ਹੈ। ਕੁਸੱਤ ਹੈ ਉਧਰ, ਸਹੀ ਸੱਚ ਨਹੀਂ ਹੈ। ਕੁਸੱਤ ਹੁੰਦਾ ਝੂਠ ਨੂੰ ਸੱਚ ਕਰਕੇ ਪੇਸ਼ ਕਰਨਾ। ਲੋਕਾਂ ਨੂੰ ਲੱਗੇ ਸੱਚ ਹੋਵੇ, ਸੱਚ ਹੈ ਨਾ, ਉਹ ਕੁਸੱਤ ਹੁੰਦਾ। ਲੋਕਾਂ ਨੂੰ ਸੱਚ ਲੱਗੇ, ਇਹਨੇ ਜਿੰਨੇ ਧਰਮ ਬਣਾਏ ਹੋਏ ਨੇ, ਬਣੇ ਨੇ, ਲੋਕਾਂ ਨੂੰ ਤਾਂ ਸੱਚ ਲੱਗਦੇ ਹੀ ਨੇ ਉਹ। ਲੋਕ ਤਾਂ ਉਹਨਾਂ ਨੂੰ ਸੱਚ ਕਰਕੇ ਮੰਨਦੇ ਨੇ, ਪਰ ਉਹ ਕੁਸੱਤ ਨੇ। ਵਿਗਾੜਿਆ ਹੋਇਆ ਸੱਚ ਹੈ ਉਹ, ਵਿਗੜਿਆ ਹੋਇਆ ਸੱਚ, ਕੁਸੱਤ।
ਕੂੜ ਕੁਸਤ ਅਭਿਮਾਨੀ।
ਉਹ ਅਭਿਮਾਨੀ ਨੇ ਲੋਕ ਜਿਹੜਾ ਇਹ ਕਰਦੇ ਨੇ, ਹੰਕਾਰੀ ਨੇ, ਕਿਉਂਕਿ ਹੁਕਮੇ ਨਾਵੈ ਨਾਲ ਵਿਰੋਧ ਹੈ। ਨਾਮ ਨਾਲ ਵਿਰੋਧ ਕਰਨ ਵਾਲੇ ਲੋਕ ਗੁਰਬਾਣੀ ਤੋਂ ਖਿਲਾਫ ਪ੍ਰਚਾਰ ਐਸਾ ਕਰਦੇ ਨੇ, ਗੁਰਬਾਣੀ ਦੇ ਅਰਥਾਂ ਨੂੰ ਵਿਗਾੜ ਕੇ ਉਹ ਐਂ ਲੱਗਦੇ ਨੇ ਵੀ ਇਹ ਸੱਚੇ ਨੇ। ਜਿਵੇਂ ਭਾਈ ਗੁਰਦਾਸ ਦੇ ਨਾਂ ਤੇ ਵਾਰਾਂ ਲਿਖਾਤੀਆਂ, ਹੋਰ ਇਤਿਹਾਸ ਲਿਖਾਤੇ, ਸਾਖੀਆਂ ਲਿਖਾਤੀਆਂ, ਉਹ ਕੁਸੱਤ ਹੈ ਸਭ। ਅਭਿਮਾਨੀਆਂ ਦਾ ਲਿਖਾਇਆ ਹੋਇਆ, ਉਹਨਾਂ ਨੇ ਰਾਜ ਕਰਨਾ ਸੀ। ਉਧਰ ਪੰਡਤ ਸੀ, ਹੰਕਾਰੀ ਸੀ, ਵਿਦਵਾਨ ਸੀ, ਵਿਦਵਾਨ ਸਾਰੇ ਹੰਕਾਰੀ ਹੁੰਦੇ ਨੇ, ਇਹ ਸਾਰੇ ਮਿਲ ਕੇ ਕਰਦੇ ਹੁੰਦੇ ਨੇ ਇਹੋ ਜਿਹਾ ਕੰਮ ਫਿਰ।
ਠੀਕ ਹੈ ਜੀ।
ਸੱਚ ਨਹੀਂ ਕਿਸੇ ਦੇ ਪੱਲੇ ਕੱਖ ਰਹਿਣ ਦਿੰਦਾ। ਹਾਂਜੀ।
ਭਰਮੀ ਭੂਲੇ ਨਦਰ ਨਾ ਆਵਨੀ, ਮਨਮੁਖ ਅੰਧ ਅਗਿਆਨੀ।
ਭਰਮ, ਜਿੰਨੇ ਚਿਰ ਭਰਮ ਵਿੱਚ ਭੁੱਲਿਆ ਹੋਇਆ ਮਨਮੁਖ ਹੈ, ਅੰਨ੍ਹਾ ਹੈ, ਅਗਿਆਨੀ ਹੈ, ਉਹਨੂੰ ਕੀ ਪਤਾ ਲੱਗੂਗਾ ਸੱਚ ਕੀ ਹੈ? ਉਹਨੂੰ ਨਹੀਂ ਸੱਚ ਦਾ ਗਿਆਨ ਹੁੰਦਾ। ਹਾਂ, ਉਹਨੂੰ ਨਹੀਂ ਪਤਾ ਲੱਗਦਾ ਵੀ ਤੂੰ ਕੀ ਕਰ ਰਿਹਾ। ਉਹ ਤਾਂ ਐਂ ਸਮਝਦਾ ਮੈਂ ਠੀਕ ਹੈ ਕਰ ਰਿਹਾ ਪ੍ਰਚਾਰ, ਜੋ ਮੈਂ ਕਰ ਰਿਹਾ ਪ੍ਰਚਾਰ। ਬਹੁਤੇ ਸਾਡੇ ਪ੍ਰਚਾਰਕ ਵੀ ਅਣਜਾਣਪਣੇ 'ਚ ਹੀ ਸੱਚ ਮੰਨ ਕੇ ਪ੍ਰਚਾਰ ਕਰ ਰਹੇ ਨੇ। ਹਾਂ, ਅੰਧ ਗਿਆਨੀ ਨੇ, ਗਿਆਨ ਨਹੀਂ ਹੈਗਾ।
ਹਾਂਜੀ, ਉਪਾਇ ਕਿਤੇ ਨਾ ਲੱਭਣੀ, ਕਰ ਭੇਖ ਥਕੇ ਭੇਖਵਾਨੀ।
ਨਾਮ ਕਿਸੇ ਉਪਾਅ ਨਾਲ ਨਹੀਂ ਲੱਭਦਾ, ਕਿਸੇ ਭੇਖ ਨਾਲ ਨਹੀਂ ਲੱਭਦਾ। ਭੇਖ ਬਥੇਰੇ ਕਰ ਕਰ ਥੱਕ ਲਏ ਅਗਿਆਨੀ। ਅਭਿਮਾਨੀ ਲੋਕ ਭੇਖ ਕਰ ਕਰਕੇ ਥੱਕ ਲਏ, ਕਿਸੇ ਉਪਾਅ ਨਹੀਂ ਲੱਭਿਆ ਕਿਸੇ ਨੂੰ ਕਦੇ। ਉਪਾਅ ਕਿਸੇ ਨਾਲ ਲੱਭਣੀ। ਭੇਖ ਕਰਨੇ ਵਾਲੇ ਜਿੰਨੇ ਨੇ ਸਭ ਅਭਿਮਾਨੀ ਨੇ। ਕਿੰਨੀਆਂ ਮੱਤਾਂ ਨੇ ਦੁਨੀਆ ਦੇ ਵਿੱਚ, ਸਾਰਿਆਂ ਦੇ ਭੇਖ ਨੇ। ਜੇ ਕੋਈ ਕਹੇ ਸਿੱਖਾਂ ਦਾ ਕੋਈ ਭੇਖ ਨਹੀਂ, ਖਾਲਸੇ ਦੀ ਵਰਦੀ ਹੈ, ਖਾਲਸਾ ਫੌਜ ਤਾਂ ਲਿਖੀ ਹੈ, ਜਾਣ ਕੇ ਲਿਖੀ ਹੈ ਦਸਮ ਪਾਤਸ਼ਾਹ ਨੇ ਖਾਲਸਾ ਫੌਜ ਅਕਾਲ ਪੁਰਖ ਕੀ, ਤਾਂ ਕਿ ਉਹਨੂੰ ਕੋਈ ਭੇਖ ਨਾ ਮੰਨ ਲਵੇ। ਫੌਜ ਦੀ ਵਰਦੀ ਹੁੰਦੀ ਹੈ, ਭੇਖ ਨਹੀਂ ਹੁੰਦਾ। ਸਾਰੀ ਦੁਨੀਆ ਵਿੱਚ ਫੌਜਾਂ ਨੇ, ਉਹਨੂੰ ਭੇਖ ਨਹੀਂ ਕੋਈ ਕਹਿੰਦਾ, ਵਰਦੀ ਕਹਿੰਦਾ। ਹਾਂ, ਵਰਦੀ ਔਰ ਭੇਖ 'ਚ ਇਹੀ ਫਰਕ ਹੁੰਦਾ।
ਹਾਂਜੀ, ਨਹੀਂ ਤਾਂ ਫਿਰ ਆਪਾਂ ਵੀ ਇਸ ਪੰਕਤੀ ਵਿੱਚ ਕਵਰ ਹੋ ਜਾਂਗੇ।
ਸਾਡੇ ਤੇ ਵੀ ਲੱਗ ਜੂ ਦਫਾ ਇਹ, ਇਹ ਤਾਂ ਦਫਾ ਸਾਡੇ ਤੇ ਵੀ ਲੱਗ ਗਈ ਫਿਰ।
ਜੀ, ਉਪਾਇ ਕਿਤੇ ਨਾ ਲੱਭਣੀ, ਭੇਖ ਥਕੇ ਭੇਖਵਾਨੀ, ਗੁਰ ਸ਼ਬਦੀ ਖੋਲਾਈਅਨ, ਹਰ ਨਾਮ ਜਪਾਨੀ।
ਗੁਰ ਸ਼ਬਦੀ ਖੋਲਾਈਅਨ ਨੇ, ਜਿਹੜੇ ਬਜਰ ਕਪਾਟ ਨੇ, ਖੁੱਲ੍ਹਦੇ ਕਿਵੇਂ ਨੇ? ਖੁੱਲ੍ਹ ਜਾਂਦੇ ਨੇ, ਖੁੱਲ੍ਹ ਜਾਂਦੇ ਨੇ। ਆਹ ਜਿਹੜਾ ਗੁਰ ਸ਼ਬਦ ਹੈ ਨਾ, ਗੁਰੂ ਦਾ ਉਪਦੇਸ਼ ਹੈ, ਗੁਰਬਾਣੀ ਹੈ। ਜਿਉਂ ਜਿਉਂ ਇਹਦੀ ਸਮਝ ਆਉਂਦੀ ਹੈ, ਤਿਉਂ ਤਿਉਂ ਖੁੱਲ੍ਹਦੇ ਚਲੇ ਜਾਂਦੇ ਨੇ। ਉਹ ਖੁੱਲ੍ਹਣੇ ਕਿੱਧਰ ਨੂੰ ਨੇ ਅਸਲ ਦੇ ਵਿੱਚ? ਉਹ ਹਨੇਰਾ ਹੀ ਹੈ ਵਿਚਾਲੇ, ਕਪਾਟ ਕਪੂਟ ਕੁਛ ਨਹੀਂ ਹੈ। ਉਹ ਹਨੇਰਾ ਹੈ, ਹਨੇਰਾ ਫਿੱਕਾ ਪੈਂਦਾ ਚਲਿਆ ਜਾਂਦਾ, ਫਿੱਕਾ ਪੈਂਦਾ ਚਲਿਆ ਜਾਂਦਾ, ਫਿੱਕਾ ਪੈਂਦਾ ਚਲਿਆ ਜਾਂਦਾ। ਜਦ ਗਿਆਨ ਪੂਰਾ ਹੋ ਜਾਂਦਾ, ਫਿਰ ਉਹ ਰਹਿੰਦਾ ਹੀ ਨਹੀਂ ਕਪਾਟ, ਆਪੇ ਵਿਚਾਲੇ ਹਨੇਰਾ ਰਹਿੰਦਾ ਹੀ ਨਹੀਂ। ਜਾਂ ਨਾਮ ਆਉਂਦਾ, ਨਾਸ ਹੋ ਜਾਂਦਾ। ਜਾਂ ਨਾਮ ਪ੍ਰਗਟ ਹੁੰਦਾ, ਬਿਲਕੁਲ ਨਾਸ ਹੋ ਜਾਂਦਾ। ਗੁਰ ਪ੍ਰਸਾਦ ਭਰਮ ਕਾ ਨਾਸ। ਭਰਮ ਕਾ ਨਾਸ, ਇਹ ਕਪਾਟ ਹੈ ਉਹ। ਭਰਮ ਕੇ ਪਰਦੇ ਸਤਿਗੁਰ ਖੋਲੇ। ਹਰ ਨਾਮ ਜਪਾਨੀ, ਨਾਮ ਜਪਿਆ ਜਾਂਦਾ, ਜਿਉਂ ਜਿਉਂ ਖੁੱਲ੍ਹ ਜਾਂਦੇ ਨੇ। ਜਿਉਂ ਜਿਉਂ ਗੁਰਬਾਣੀ ਦੀ ਸੋਝੀ ਆਉਂਦੀ ਹੈ, ਜਿਉਂ ਜਪਾਨੀ ਦਾ ਮਤਲਬ ਜਪਣਾ ਹੁੰਦਾ।
ਠੀਕ ਹੈ ਜੀ।
ਜਿਉਂ ਜਿਉਂ ਗੁਰਬਾਣੀ ਦੀ ਸਮਝ ਆਉਂਦੀ ਹੈ, ਗੁਰਬਾਣੀ ਨੂੰ ਪੜ੍ਹਦੇ ਹਾਂ, ਸਮਝਦੇ ਹਾਂ, ਸਮਝਦੇ ਹਾਂ, ਗਿਆਨ ਆਉਂਦਾ ਹੈ, ਚਾਨਣ ਹੁੰਦਾ ਹੈ, ਉਹ ਭਰਮ ਦਾ ਹਨੇਰਾ ਦੂਰ ਹੋਈ ਜਾਂਦਾ।
ਹਰ ਜੀਉ ਅੰਮ੍ਰਿਤ ਬਿਰਖ ਹੈ, ਜਿਨ ਪੀਆ ਤੇ ਤ੍ਰਿਪਤਾਨੀ।
ਦੇਖੋ, ਹਰ ਅਰ ਜੀਉ ਜਦ ਦੋ ਇੱਕ ਹੋ ਜਾਂਦੇ ਨੇ ਨਾ, ਜਾਂ ਦੋ ਇੱਕ ਹੋ ਕੇ ਜੰਮਦੇ ਨੇ, ਇੱਕ ਹੋਏ ਤਾਂ ਉੱਗਵੈ।
ਹਾਂਜੀ।
ਇਹੀ ਅੰਮ੍ਰਿਤ ਦਾ ਬਿਰਖ ਹੈ। ਬਾਹਰ ਅੰਮ੍ਰਿਤ ਟੋਲਦੇ ਫਿਰਦੇ ਨੇ, ਅੰਮ੍ਰਿਤਸਰ ਬਣਾਈ ਫਿਰਦੇ ਨੇ ਬਾਹਰ। ਆਹ ਦੇਖ ਲਓ ਕੀ ਲਿਖਿਆ ਗੁਰਬਾਣੀ 'ਚ। ਹਰ ਜੀਉ ਅੰਮ੍ਰਿਤ ਬਿਰਖ ਹੈ, ਇਹ ਜੀਵ ਆਤਮਾ ਔਰ ਹਰ ਜਦ ਇੱਕ ਹੋ ਜਾਂਦੇ ਨੇ ਨਾ, ਇੱਕ ਹੋਏ ਤੇ ਉੱਗਵੈ, ਇਹੀ ਅੰਮ੍ਰਿਤ ਦਾ ਬਿਰਖ ਹੈ।
ਹਾਂਜੀ।
ਫਿਰ ਰੁੱਖ ਫਿਰ ਉੱਗਦਾ। ਨਾਨਕ ਗੁਰ ਸੰਤੋਖ ਰੁੱਖ, ਧਰਮ ਫੁੱਲ ਫਲ ਗਿਆਨ, ਗਿਆਨ ਦਾ ਫਲ ਲੱਗਦਾ ਫਿਰ। ਉਹ ਗਿਆਨ ਦੇ ਨਾਲ ਖੁੱਲ੍ਹਦੇ ਨੇ ਕਪਾਟ, ਗਿਆਨ ਚਾਨਣ ਹੁੰਦਾ, ਚਾਨਣ ਭਰਮ ਦੇ ਹਨੇਰੇ ਨੂੰ ਦੂਰ ਕਰ ਦਿੰਦਾ। ਇਹ ਅੰਮ੍ਰਿਤ ਬਿਰਖ ਹੈ, ਇਹ ਆਪ ਹੀ ਅੰਮ੍ਰਿਤ ਬਿਰਖ ਹੈ, ਕੋਈ ਹੋਰ ਅੰਮ੍ਰਿਤ ਬਿਰਖ ਨਹੀਂ ਹੈ। ਉਹ ਜਿਹੜਾ ਬਿਰਖ ਕਹਿੰਦੇ ਨੇ ਨਾ, ਕਾਮਧੇਨੂ ਗਊ ਅਰ ਕਲਪ ਬਿਰਛ, ਸਭ ਬਕਵਾਸ ਹੈ। ਕਾਮਧੇਨੂ ਗਊ ਕੀ ਹੈ? ਵਿਵੇਕ ਬੁੱਧੀ ਹੈ। ਉਹ ਕਲਪ ਬਿਰਛ ਕੀ ਹੈ? ਆਹ ਬਿਰਛ ਹੈ ਕਲਪ ਬਿਰਛ, ਜਿਹਨੂੰ ਕਹਿੰਦੇ ਨੇ। ਬਿਰਛ ਤਾਂ ਹੈ ਨਹੀਂ, ਪਰ ਇਹਨੂੰ ਬਿਰਛ ਮੰਨਿਆ ਹੋਇਆ ਕਿ ਕਾਲਪਨਿਕ ਬਿਰਛ ਹੈ। ਬਿਰਛ ਕਹਿ ਤਾ ਸੀ, ਬਿਰਛ ਹੈ ਨਹੀਂ। ਹਾਂਜੀ।
ਜਿਨ ਪੀਆ ਤੇ ਤ੍ਰਿਪਤਾਨੀ।
ਜਿਨ ਪੀਆ ਤੇ ਤ੍ਰਿਪਤਾਨੀ, ਜਿਨ੍ਹਾਂ ਨੇ ਪੀ ਲਿਆ, ਉਹ ਤ੍ਰਿਪਤ ਹੋ ਗਏ। ਉਹਨਾਂ ਦੀ ਮਾਇਆ ਦੀ ਜਿਹੜੀ ਸੀਗੀ ਇੱਛਾ, ਤ੍ਰਿਸ਼ਨਾ ਖਤਮ ਹੋ ਗਈ।
ਠੀਕ ਹੈ।